ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਸਿਆਸੀ ਪਾਰਟੀ ਆਪਣਾ ਆਪਣਾ ਚੋਣ ਪ੍ਰਚਾਰ ਜਿਹੜਾ ਵਾ ਕਰ ਰਹੀ ਆ, ਤਾਂ ਅੱਜ ਅਜਨਾਲਾ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਵੱਲੋਂ ਵੀ ਰੋਡ ਸ਼ੋਅ ਕੀਤਾ ਜਾ ਰਿਹਾ ਸੀ, ਤਾਂ ਉੱਥੇ ਹੀ ਇੱਕਦਮ ਗੋਲੀ ਚੱਲ ਜਾਂਦੀ ਆ, ਤਾਂ ਇੱਕ ਨੌਜਵਾਨ ਦੇ ਗੋਲੀ ਲੱਗਦੀ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ ਉਸ ਨੌਜਵਾਨ ਦੀਆਂ ਜਿਸ ਦੇ ਗੋਲੀ ਲੱਗੀ ਆ। ਤਾਂ ਬਿਲਕੁਲ ਉਹ ਜਦੋਂ ਉੱਥੇ ਰੈਲੀ ਹੋ ਰਹੀ ਸੀ ਤਾਂ ਇੱਕਦਮ ਗੋਲੀ ਚੱਲੀ, ਤਾਂ ਉੱਥੇ ਹੜਬੜੀ ਜਿਹੜੀ ਆ ਉਹ ਮੱਚ ਗਈ, ਤਾਂ ਲੋਕ ਜਿਹੜੇ ਨੇ ਇੱਧਰੋਂ ਉੱਧਰ ਭੱਜਣਾ ਦੌੜਨਾ ਜਿਹੜਾ ਵਾ ਸ਼ੁਰੂ ਕਰ ਦਿੱਤਾ, ਤਾਂ ਇੱਕ ਨੌਜਵਾਨ ਦੇ ਗੋਲੀ ਲੱਗਦੀ ਆ। ਹਾਲਾਂਕਿ ਇਹ ਅਜੇ ਤੱਕ ਨਹੀਂ ਪਤਾ ਚੱਲ ਪਾਇਆ ਕਿ ਗੋਲੀ ਕਿਸ ਨੇ ਚਲਾਈ ਸੀ, ਜਾਂ ਉਸ ਲੜਕੇ ਕੋਲੋਂ ਪੁੱਛ ਲੈਂਦੇ ਆ ਕਿ ਉਸ ਦੀ ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਪੁਰਾਣਾ ਝਗੜਾ ਸੀ ਜਾਂ ਜਿਸ ਦੇ ਕਾਰਨ ਜਿਹੜੀ ਗੋਲੀ ਚੱਲੀ ਆ, ਜਾਂ ਫਿਰ ਉੱਥੇ ਰੈਲੀ ਨੂੰ ਜਿਹੜਾ ਵਾ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਾਂ ਫਿਰ ਉਸ ਦੀ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜੀ ਆ ਗੋਲੀ ਚੱਲੀ ਆ। ਤਾਂ ਨੌਜਵਾਨ ਨਾਲ ਗੱਲਬਾਤ ਕਰ ਲੈਂਦੇ ਆ ਕਿ ਗੋਲੀ ਜਿਹੜੀ ਚੱਲਣ ਦਾ ਕਾਰਨ ਕੀ ਸੀ। ਕੀ ਨਾਮ ਆ ਜੀ ਤੁਹਾਡਾ ਤੇ ਗੋਲੀ ਚੱਲਣ ਦਾ ਕੀ ਕਾਰਨ ਸੀ?
ਮੇਰਾ ਨਾਮ ਸਰ ਲਵਲੀ ਕੁਮਾਰ ਹੈ ਜੀ। ਗੋਲੀ ਚੱਲਣ ਦਾ ਕਾਰਨ, ਮੈਂ ਤੇ ਸਰਦਾਰ ਗੁਰਜੀਤ ਸਿੰਘ ਔਜਲਾ ਦੀ ਰੈਲੀ ਤੋਂ ਪਿੰਡੋਂ ਆਏ ਸੀ ਆਪਣੇ ਸਾਰੇ ਵਰਕਰ ਸਾਹਿਬਾਨ। ਔਜਲਾ ਸਾਹਿਬ ਲੇਟ ਹੋਣ ਕਰਕੇ ਤੇ ਆਪਾਂ ਪਾਣੀ ਪੀਣ ਲਈ ਰੋਡ ਤੇ ਆਏ ਸੀਗੇ। ਮੈਂ ਕਿਹਾ ਮੈਂ ਪਾਣੀ ਪੀ ਆਉਂਦਾ। ਉਹ ਤੇ ਗੰਨੇ ਦੇ ਰਸ ਦੀ ਰੇਹੜੀ ਵੇਖ ਕੇ ਮੈਂ ਉੱਥੇ ਰੁਕ ਗਿਆ। ਮੈਨੂੰ ਪਤਾ ਲੱਗਾ ਵੀ ਇਹ ਮੇਰੀ ਪੈਰ ਨੱਪਣ ਡੇ ਸੀ ਸਵੇਰ ਦੇ ਵੀ ਕਿੱਧਰ ਜਾਂਦਾ ਕਿੱਧਰ ਨਹੀਂ ਜਾਂਦਾ। ਸੁਖਦੇਵ ਸਿੰਘ, ਸਾਨੂੰ ਮਸਤਾਨ ਸਿੰਘ, ਵਰਿੰਦਰ ਸਿੰਘ, ਅਮਨਦੀਪ, ਸਰਤਾਜ, ਬੰਟੀ ਤੇ ਬਲਦੇਵ ਹੋਣੀ ਸਾਰੇ ਜਣੇ। ਮੈਨੂੰ ਨਹੀਂ ਪਤਾ। ਜਦੋਂ ਮੈਂ ਉੱਥੇ ਗਿਆ, ਇਹਨਾਂ ਦੀ ਗੱਡੀ ਇੱਕਦਮ ਆਈ, ਉਤਰਦਿਆਂ ਸਾਰੀ ਇਹਨਾਂ ਮੇਰੇ 'ਤੇ ਵਾਰ ਕਰਨਾ ਚਾਲੂ ਕਰਤਾ ਕਿਰਪਾਨਾਂ ਨਾਲ। ਆਹ ਉਹਨਾਂ ਦੀ ਭਾਜੀ ਆਪਾਂ ਫੜੀ ਆ ਜੀ, ਖੋਹੀ ਉਹਨਾਂ ਕੋਲੋਂ। ਤੇ ਉੱਥੇ ਸਾਰੇ ਸਰਤਾਜ ਨੇ ਆਪਣੇ ਨੂੰ ਫਾਇਰ ਮਾਰਿਆ ਮੇਰੇ, ਉਹਦਾ ਰਿਵਾਲਵਰ ਨਹੀਂ ਚੱਲਿਆ, ਪਿਸਤੌਲ ਹੀ ਮੇਰੇ ਕੋਲ। ਜਦੋਂ ਮੈਂ ਪਿਸਤੌਲ ਧੱਕਾ ਮਾਰ ਕੇ, ਸੀਸੀਟੀ ਕੈਮਰੇ 'ਚ ਆ ਰਿਹਾ ਜੋ ਸਾਹਿਬ ਬਣਾ ਐਸਐਸਪੀ ਸਾਹਿਬ ਕੋਲ, ਜੋ ਮੈਂ ਧੱਕਾ ਮਾਰ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਪਰੇ ਕੀਤਾ, ਅਮਨ ਨੇ ਮਗਰੋਂ ਫਾਇਰ ਮਾਰਿਆ, ਮੇਰੀ ਬਾਂਹ 'ਤੇ ਲੱਗਾ ਜੀ। ਠੀਕ ਹੈ ਜੀ। ਇੱਕ ਬੰਨੇ ਨਾ ਮੇਰੇ ਵਰਿੰਦਰ ਸਿੰਘ ਨੇ ਕਿਰਪਾਨ ਮਾਰੀ ਹੈ ਜੀ ਇੱਧਰਲੇ ਬੰਨੇ, ਤੇ ਆਪਣੇ ਉਹਨੇ ਫਾਇਰ ਕਰਦੇ। ਫਿਰ ਮੇਰੀ ਜਾਨ ਮਾਰਨ ਦੀ ਨੀਤੀ 'ਚ ਮੇਰੇ ਮਗਰ ਆ ਕੇ ਨਾ ਫਿਰ ਕਹਿੰਦੇ ਤਿੰਨ ਇਹਨਾਂ ਫਾਇਰ ਕੀਤੇ। ਮੈਂ ਰੈਲੀ 'ਚ ਬਚ ਕੇ ਵੜ ਕੇ ਆਪਣੀ ਜਾਨ ਬਚਾਈ ਮੇਰੀ।
ਕੀ ਕਾਰਨ ਸੀ ਤੁਹਾਨੂੰ ਗੋਲੀ ਮਾਰੀ ਗਈ ਹੈ, ਤੁਹਾਡੇ ਤੇ ਹੀ ਜਿਹੜਾ ਵਾ ਉਹ ਵਾਰ ਕੀਤਾ ਗਿਆ?
ਭਾਜੀ ਪਹਿਲੇ 2023 'ਚ 57 ਨੰਬਰ ਮੁਕੱਦਮਾ ਇਹਨਾਂ ਦੇ ਮੈਂ ਦਰਜ ਕਰਾਇਆ ਸੀਗਾ, ਪਰ ਝਗੜਾ ਆਇਆ ਸੀਗਾ। ਇਹਨਾਂ ਉਦੋਂ ਵੀ ਮੇਰੇ ਤੇ ਇੱਕ ਝੂਠਾ ਪਰਚਾ ਕਰਾਤਾ ਸੀਗਾ। ਐਸਐਸਪੀ ਸਾਹਿਬ ਦੀ ਸਾਹਿਬ ਨੋਟਿਸ ਜੀ ਸਾਹਿਬ ਉਹਨਾਂ ਦੇ ਵੀ ਕੀ ਗੱਲ ਹੋਣ ਡਈ ਪਿੰਡੋਂ ਗੁਰੂ ਚ। ਉਹਨਾਂ ਗਾੜੀ ਅਸੀਂ ਬੇਨਤੀ ਵੀ ਕੀਤੀ ਵੀ ਆ ਸਾਰੇ ਇਹ ਬੰਦੇ ਧੱਕਾ ਕਰਦੇ ਆ। 2017 ਦੇ ਵਿੱਚ ਆਪਣੇ 113/17 ਮੁਕੱਦਮਾ ਤਾਇਆ ਨਾ ਉਹਨਾਂ ਵੀ ਹੱਥੋਂ ਪਾਈ ਆਏ, ਉਹਨਾਂ ਦੇ ਵੀ ਬਾਂਹ ਇਹਨਾਂ ਤੋੜੀ ਸੀ। ਉਹਨਾਂ ਨੀਤੀ ਕਰਕੇ ਮੈਂ ਇਹਨਾਂ ਨੂੰ ਕੁਛ ਸਮਝਾਉਣਾ, ਸਮਝਦੇ ਨਹੀਂ, ਸ਼ਰਾਬਾਂ ਪੀ ਕੇ ਗੁੰਡਾਗਰਦੀ ਕਰਦੇ, ਕਦੀ ਕਿਸੇ ਨਾਲ ਕਦੀ ਕਿਸੇ ਨਾਲ। ਇਸੇ ਕਰਕੇ ਵੀ ਇਹ ਕੀ ਇੱਦਾਂ ਕਰੀ ਜਾਂਦੇ, ਇੱਕ ਸਿਆਸੀ ਰੰਜਿਸ਼ ਰੱਖਦੇ ਆ। ਸੁਖਦੇਵ ਸਿੰਘ ਮਲਵਈ ਉਹ ਆਪਣੇ ਆਪ ਨੂੰ ਕਹਿੰਦਾ ਮੈਂ ਹੈਗਾ ਮੈਂ ਧਾਰੀਵਾਲ ਦਾ ਕੁੜਮ, ਉਸੇ ਸ਼ਹਿਰ 'ਚ ਉਹ ਹੱਲਾਸ਼ੇਰੀ ਦਿੰਦਾ। ਵੇਖੋ ਅਸਲਾ ਨਹੀਂ ਜਮ੍ਹਾਂ ਹੋਇਆ, ਚੋਣ ਜਾਬਤਾ ਇਲੈਕਸ਼ਨ ਆ ਗਈ ਹੈ ਭਾਜੀ, 10 ਦਿਨ ਰਹਿ ਗਏ ਆ, ਇਹਨਾਂ ਅਜੇ ਅਸਲਾ ਨਹੀਂ ਜਮ੍ਹਾਂ ਕਰਾਇਆ। ਦੋ ਰਿਵਾਲਵਰ ਇਹਨਾਂ ਦੇ ਕੋਲ ਲਈ ਫਿਰਦੇ। ਪੁਲਿਸ ਪ੍ਰਸ਼ਾਸਨ ਇਹ ਦੱਸੇ ਵੀ ਇਹ ਕਿੱਥੋਂ ਅਸਲਾ ਲਈ ਫਿਰਦੇ ਆ।
ਅੱਜ ਜਿਹੜਾ ਵਾ ਤੁਹਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਫਿਰ?
ਸਰ ਉਹਨਾਂ ਦੇ ਮਾਰ ਹੀ ਦਿੱਤਾ ਜੀ ਆਪਣੇ ਹਿਸਾਬ ਨਾਲ। ਇਹ ਤੇ ਮੈਂ ਆਪਣੀ ਜਾਨ ਭੱਜ ਕੇ ਬਚਾਈ ਆਪਣੇ ਦੀ, ਉਹ ਵੀ ਰੈਲੀ ਦੇ ਵਿੱਚ ਵੜ ਕੇ। ਪਿੱਛੇ ਸੀਸੀਟੀ ਕੈਮਰਾ ਵੇਖੋ ਕਿੱਥੋਂ ਤੱਕ ਰਿਵਾਲਵਰ ਲੈ ਕੇ ਦੋਵੇਂ ਮੇਰੇ ਮਗਰ ਆਏ।
ਤਿੰਨ ਉਹਨਾਂ ਫਾਇਰ ਕੀਤੇ, ਇੱਕ ਤਾਂ ਰਿਵਾਲਵਰ ਚੱਲ ਗਿਆ ਮੌਕੇ ਤੇ। ਜੇ ਉਹ ਰਿਵਾਲਵਰ ਨਾ ਕੱਢਦਾ ਤੇ ਉਦੋਂ ਮੇਰੀ ਇਹਨਾਂ ਮੈਨੂੰ ਸਿੱਧੀ ਗੋਲੀ ਮਾਰਨੀ ਸੀ। ਉਹ ਤਾਂ ਮੈਂ ਆਪਣੇ ਨੂੰ ਧੱਕਾ ਮਾਰ ਕੇ ਸੁੱਟ ਕੇ ਸੀਸੀਟੀਵੀ ਕੈਮਰੇ 'ਚ ਦੂਜੇ ਮੁੰਡੇ 'ਚ ਹੱਥ ਉਹਨੂੰ ਵੀ ਸੁੱਟ ਕੇ ਫਿਰ ਮੈਂ ਇਹਨੂੰ ਰੈਲੀ ਵੱਲ ਨੂੰ ਭੱਜਾਂ, ਫਿਰ ਇਹਨੇ ਗੋਲੀ ਮਾਰੀ ਮੇਰੇ ਵੱਲ ਨੂੰ ਤੇ ਫਿਰ ਇੱਥੇ ਹੱਥ 'ਤੇ ਲੱਗੀ ਗੋਲੀ ਜੀ।
ਜਦ ਰੈਲੀ ਹੋ ਰਹੀ ਸੀ, ਪੁਲਿਸ ਉਸ ਵਕਤ ਲੱਗੀ ਨਹੀਂ ਹੋਈ ਸੀ ਨਾਲ? ਪੁਲਿਸ ਨਹੀਂ ਹੈਗੀ ਸੀ ਨਾਲ?
ਸਰ, ਪੁਲਿਸ ਪ੍ਰਸ਼ਾਸਨ ਉਦੋਂ ਔਜਲਾ ਸਾਹਿਬ ਆਏ ਸੀ 15 ਮਿੰਟ ਪਹਿਲਾਂ। ਅਸੀਂ ਵੇਟ ਕਰ ਰਹੇ ਹਾਂ, ਚਾਨਣੀ ਵਗੈਰਾ ਉੱਡ ਗਈ, ਅਸੀਂ ਪਾਣੀ ਪੀਣ ਲਈ ਬਾਹਰ ਆਏ, ਗਰਮੀ ਬਹੁਤ ਜ਼ਿਆਦਾ ਸੀ। ਉਹ ਪੁਲਿਸ ਸਾਰੀ ਅੱਗੇ, ਪੁਲਿਸ ਪ੍ਰਸ਼ਾਸਨ ਸਪੀਚ ਹੋ ਰਹੀ ਸੀ ਉੱਥੇ, ਇੰਨੀ ਆਵਾਜ਼ 'ਚ ਨਹੀਂ ਪਤਾ ਲੱਗਾ।
ਪੁਲਿਸ ਵੱਲੋਂ ਕਿਸੇ ਦੀ ਗ੍ਰਿਫਤਾਰੀ ਪਾਈ ਗਈ ਜਾਂ ਫਿਰ ਕੋਈ ਕਾਰਵਾਈ ਕੀਤੀ ਗਈ ਅਜੇ ਤੱਕ ਪੁਲਿਸ ਵੱਲੋਂ?
ਉਹ ਅਜੇ ਤੱਕ ਬਿਆਨ ਲੈ ਗਏ ਆ ਐਸਐਚਓ ਸਾਹਿਬ, ਅਜੇ ਕਿਸੇ ਦੀ ਗ੍ਰਿਫਤਾਰੀ ਨਹੀਂ ਪਾਈ ਗਈ। ਮੈਂ ਇੱਕੋ ਬੇਨਤੀ ਕਰਨਾ ਐਸਐਚਓ ਸਾਹਿਬ ਵੀ ਇਹ ਝੂਠਾ ਪਰਚੇ ਦੀ ਰੰਜਿਸ਼ 'ਚ ਭੱਜੇ ਫਿਰਦੇ ਆ ਕਦੀ ਸ਼ਹਿਰ ਦਾਖਲ ਹੋਣ ਲਈ। ਇਹਨਾਂ ਨੂੰ ਉੱਥੋਂ ਲਿਆ ਕੇ ਇਹਨਾਂ ਦੀ ਕਰਕੇ ਕਾਲ ਡਿਟੇਲਾਂ ਕਢਾ ਕੇ ਇਹਨੂੰ ਚੁੱਕਿਆ ਜਾਵੇ, ਲੋਕੇਸ਼ਨਾਂ ਕਢਾ ਕੇ ਸਰ ਇਹਨਾਂ ਦੀ ਅਰੈਸਟ ਪਾਈ ਜਾਵੇ ਜਾਊਗੀ। ਪਹਿਲੇ ਮੁਕੱਦਮੇ ਦੇ ਵਿੱਚ ਵੀ ਇਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ। 57/23 ਨੰਬਰ ਮੁਕੱਦਮਾ ਇਹਨਾਂ ਦੇ, ਉਹ 'ਚ ਵੀ ਨਹੀਂ ਜ਼ਮਾਨਤਾਂ ਹੋਈਆਂ 307 'ਚ। ਪੁਲਿਸ ਦੀ ਇਹ ਵੇਖੋ ਅਣਗਹਿਲੀ ਹੈ ਜਿਹੜੀ ਉਹਨਾਂ ਨੂੰ ਅਰੈਸਟ ਨਹੀਂ ਕਰਨ ਦੇ। ਨਹੀਂ, ਜੇ ਪਹਿਲਾਂ ਅਰੈਸਟ ਕੀਤਾ ਹੁੰਦਾ ਇੱਥੋਂ ਤੱਕ ਵਾਰਦਾਤ ਨਾ ਹੁੰਦੀ।